ਜਿਹੜੀਆਂ ਪਨੀਰੀਆਂ ਨੇ ਬਈ ਜਰਮੀਨੇਸ਼ਨ ਨਹੀਂ ਲੈਤਾ, ਕਿਸੇ ਨੇ ਕੁਛ ਲਾ ਕੇ ਦੇਖਿਆ, ਕਿਸੇ ਨੇ ਕੁਛ ਲਾ ਕੇ ਦੇਖਿਆ ਬਾਈ, ਵੀ ਕਾਰਨ ਕੀ ਹੈ, ਪਨੀਰੀਆਂ ਕਿਉਂ ਨਹੀਂ ਜੰਮੀਆਂ? ਪਹਿਲੀ ਗੱਲ ਤਾਂ ਬਾਈ ਜਿਹੜਾ ਟੈਂਪਰੇਚਰ ਹੈ ਇੰਨਾ ਕੁ ਤੇਜ਼ ਸੀਗਾ ਵੀ ਬੀਜ ਆਪਾਂ ਘੱਟ ਭਿਉਂਦੇ ਸੀਗੇ, ਛਿੱਟਾ ਦੇਣ ਵੇਲੇ ਆਪਾਂ ਧੁੱਪੇ ਛਿੱਟਾ ਛੁੱਟਾ ਦੇ ਲੈਂਦੇ ਸੀ, ਤਾਂ ਜਿਹੜੀ ਜਰਮੀਨੇਸ਼ਨ ਨਹੀਂ ਹੁੰਦਾ ਸੀ। ਇਹ ਆਪਣੀ 1401 ਪਨੀਰੀ ਆ। ਅੱਜ ਇਸ ਪਨੀਰੀ ਨੂੰ ਛਿੱਟਾ ਦਿੱਤੇ ਨੂੰ ਹਫਤਾ ਹੋ ਗਿਆ। 22-23 ਮਈ ਨੂੰ ਜਿਹੜਾ ਛਿੱਟਾ ਦਿੱਤਾ ਸੀਗਾ। ਤੇ ਬਈ ਪਨੀਰੀ ਘੱਟ ਉੱਗਣ ਦਾ ਕਾਰਨ ਪਹਿਲੀ ਗੱਲ ਤਾਂ ਬੀਜ ਬਹੁਤ ਘੱਟ ਭਿਉਂਦੇ ਆਪਾਂ, ਘੱਟ ਹੀ ਰੱਖੋ। 5-7 ਘੰਟੇ ਬੀਜ ਨੂੰ ਖੱਦਰ ਦੇ ਗੱਟੇ ਵਿੱਚ ਪਾ ਕੇ ਰੱਖੋ ਤੇ ਛਾਵੇਂ ਰੱਖ ਕੇ ਜਿਹੜੇ ਉਹਦੇ ਉੱਪਰ ਛਿੱਟੇ ਛੁੱਟੇ ਮਾਰਦੇ ਰਹੋ। ਦੂਸਰੀ ਗੱਲ, ਖੱਦਰ ਦੇ ਗੱਟੇ 'ਚ ਪਾਉਣ ਤੋਂ ਪਹਿਲਾਂ ਥਾਈਪੋਨੇਟ ਮਿਥਾਈਲ ਵੀ ਲਾ ਸਕਦੇ ਹੋ, ਇੰਡੋਫਿਲ ਦਾ ਸਪਰਿੰਟ ਵੀ ਲਾ ਸਕਦੇ ਹੋ ਤੇ ਸਟੈਪੋ ਦੀਆਂ ਪੁੜੀਆਂ ਲਾ ਕੇ ਜਿਹੜਾ ਤੁਸੀਂ ਬੀਜ ਨੂੰ ਗੱਟੇ ਦੇ ਵਿੱਚ ਭਿਉਂ ਕੇ ਰੱਖ ਦਿਓ। ਆਪਾਂ ਨੇ ਬਈ ਸਵੇਰ ਦੇ ਟਾਈਮ ਛਿੱਟਾ ਦਿੱਤਾ ਹੈ ਪਨੀਰੀ ਦਾ, ਨਹੀਂ ਵਿੱਚ ਕਿਸਾਨ ਭਰਾ ਕਹਿੰਦੇ ਬਈ ਸ਼ਾਮ ਨੂੰ ਛਿੱਟਾ ਦੇਣਾ ਜਾਂਦਾ। ਸਵੇਰੇ ਛਿੱਟਾ ਕਦੋਂ ਦੇਣਾ ਬਾਈ? ਸਵੇਰੇ ਲਾ ਲਓ 6 ਵਜੇ ਤੋਂ ਲੈ ਕੇ 7, 7:30 ਵਜੇ ਤੱਕ ਛਿੱਟਾ ਦਿੱਤਾ ਜਾਵੇ। ਉਦੋਂ ਬਾਅਦ ਜ਼ਮੀਨ ਗਰਮ ਹੋਣ ਲੱਗ ਜਾਂਦੀ ਬਾਈ, ਫਿਰ ਕੋਈ ਫਾਇਦਾ ਨਹੀਂ ਉਹਦੇ ਵਿੱਚ। ਕਿਸਾਨ ਭਰਾ 9 ਵਜੇ 10 ਵਜੇ ਵੀ ਛਿੱਟਾ ਦੇ ਦਿੰਦੇ, ਕਹਿੰਦੇ ਦੁਪਹਿਰੇ ਲੇਟ ਆਊਗੀ। ਜੇ ਤੁਸੀਂ ਹੁਣ ਬਾਈ ਕੀ ਹੁੰਦਾ, ਜਿਹੜੀ ਸਵੇਰੇ ਜ਼ਮੀਨ ਤੱਤੀ ਹੋਊਗੀ ਸਾਰਾ ਦਿਨ ਤਪੀ ਜਾਣੀ ਆ, ਸਵੇਰੇ 7-8 ਵਜੇ ਤੱਕ ਜ਼ਮੀਨ ਜਿਹੜੀ ਠਰਦੀ ਨਹੀਂ ਹੈਗੀ। ਉਹ ਵੀ ਗੱਲ ਠੀਕ ਹੈ। ਕਹਿੰਦੇ ਬਾਈ ਯਾਰ ਸਵੇਰ ਸ਼ਾਮ ਨਾਲੋਂ ਸਵੇਰੇ ਜਿਹੜਾ ਛਿੱਟਾ ਦਿੱਤਾ ਬਾਹਲਾ ਵਧੀਆ ਹੁੰਦਾ, ਕਿਉਂਕਿ ਆਪਾਂ ਠੰਡੇ ਠੰਡੇ ਛਿੱਟਾ ਦੇ ਦੇਣਾ, ਜ਼ਮੀਨ ਠੰਡੀ ਹੁੰਦੀ ਹੈ, ਬੀਜ ਨੂੰ ਕੋਈ ਦਿੱਕਤ ਨਹੀਂ ਹੁੰਦੀ, ਪਾਣੀ ਲਾ ਦਿੰਦੇ। ਸ਼ਾਮ ਨੂੰ ਬਈ ਸਾਰਾ ਦਿਨ ਜ਼ਮੀਨ ਤਪੀ ਹੁੰਦੀ ਹੈ। ਜ਼ਮੀਨ ਤਪਣ ਤੋਂ ਬਾਅਦ ਬਈ ਆਪਾਂ ਛਿੱਟਾ 4-5 ਵਜੇ ਛਿੱਟਾ ਦੇਣ ਲੱਗ, 4-5 ਵਜੇ ਵੀ ਜਿਹੜੀ ਅੱਗ ਵਾਂਗ ਲੋ ਵਗਦੀ ਹੁੰਦੀ ਹੈ, ਉਦੋਂ ਵੀ ਬਾਈ ਜ਼ਮੀਨ ਜਿਹੜੀ ਗਰਮ ਸਰਦ ਹੋਈ ਹੁੰਦੀ ਹੈ। ਉਦੋਂ ਬਾਅਦ ਬੀਜ ਨੂੰ ਗਰਮ ਸਰਦ ਕਰ ਦਿੰਦੇ, ਕਿਉਂਕਿ ਠੰਡਾ ਤੱਤਾ ਹੋਣਾ ਗਰਮ ਸਰਦ ਹੀ ਹੁੰਦਾ। ਤੇ ਜਦੋਂ ਜ਼ਮੀਨ ਠੰਡੀ ਨਹੀਂ ਹੈਗੀ, ਬੀਜ ਆਪਾਂ ਵਿੱਚ ਛਿੱਟਾ ਦੇ ਗਰਮ ਚੀਜ਼ ਦੇ ਵਿੱਚ ਤੱਤੀ ਚੀਜ਼, ਗਰਮ ਚੀਜ਼ ਦੇ ਵਿੱਚ ਜਦੋਂ ਆਪਾਂ ਠੰਡੀ ਚੀਜ਼ ਦਾ ਬਾਈ ਛਿੱਟਾ ਦੇਣਾ, ਫਿਰ ਤਾਂ ਗਰਮ ਸਰਦ ਹੋਣੀ ਹੋਣਾ। ਇਹ ਮੌਸਮ ਦੇ ਕਰਕੇ ਹੁੰਦਾ, ਘਬਰਾਓ ਨਾ। ਜੇ ਤੁਸੀਂ ਹੁਣ PSO 31 ਦਾ ਵੀ ਟਾਈਮ ਚੱਲੀ ਜਾਂਦਾ ਬਾਈ, ਚਾਹੇ ਤੁਸੀਂ ਮੁੱਛਲ 1401 ਦਾ ਛਿੱਟਾ ਦੇਣਾ, ਇਹਦਾ ਵੀ ਟਾਈਮ ਚੱਲੀ ਜਾਂਦਾ। ਚਲੋ ਪੀਲੀ ਸ਼ਾ ਵਗੈਰਾ ਵੈਰਾਈਟੀਆਂ ਤਾਂ ਇਸ ਸਾਲ ਪਤਾ ਨਹੀਂ ਕੋਈ ਲਾ ਰਿਹਾ, ਪਤਾ ਨਹੀਂ ਨਾ ਲਾ ਰਿਹਾ, ਆਪਾਂ ਇਹਦੇ ਉੱਪਰ ਕੋਈ ਨੁਕਤਾਚੀਨੀ ਨਹੀਂ ਕਰਨੀ, ਕਿਉਂਕਿ ਜਦੋਂ ਸਰਕਾਰ ਨੇ ਚੀਜ਼ਾਂ ਬੈਨ ਕੀਤੀਆਂ ਹੋਈਆਂ ਨੇ। ਤੇ ਆਪਾਂ ਨੇ ਇੱਕ ਮਰਲੇ ਦਾ 3 ਕਿਲੋ ਜਿਹੜਾ ਸੀਡ ਪਾਇਆ ਹੋਇਆ। ਤੇ ਜਦੋਂ ਬਾਈ ਮੁੱਛਲ 1401 ਕਿਸਮ ਦੇ ਵਿੱਚ ਝੰਡਾ ਰੋਗ 12-15 ਦਿਨਾਂ ਤੇ ਜਿਹੜਾ ਤੁਹਾਨੂੰ ਦੇਖਣਾ ਸਟਾਰਟ ਹੋ ਜਾਂਦਾ, ਉਦੋਂ ਜਾ ਕੇ ਇੱਕ ਆਪਾਂ ਦਵਾਈ ਕਰਦੇ ਹੁੰਦੇ ਹਾਂ, ਡਾਈਜ਼ਨ ਦਵਾਈ ਐਡਵਾਂਸ ਪੈਸਟੀਸਾਈਡ ਦੀ, 50 ਤੋਂ 60 ml ਇੱਕ ਢੋਲੀ ਦੀ, ਇੱਕ ਕਨਾਲ ਦੀ। ਤੇ ਜਦੋਂ 12 ਕੁ ਦਿਨ ਦੀ ਪਨੀਰੀ ਹੁੰਦੀ ਹੈ, 10-12 ਕੁ ਦਿਨ ਦੀ, ਉਦੋਂ ਛਿੱਟਾ ਵੀ ਦਿੰਦੇ ਹਾਂ 100 ml ਦਵਾਈ ਦਾ ਇੱਕ ਕਨਾਲ ਦਾ। ਬਹੁਤ ਵਧੀਆ ਜਿਹੜੇ ਬਾਈ ਰਿਜ਼ਲਟ ਰਹਿੰਦੇ ਆ। ਪਿਛਲੇ ਸਾਲ ਵੀ ਕਾਫੀ ਸੋਹਣੇ ਜਿਹੜੇ ਆਪਣੇ ਖੇਤ ਦੇ ਵਿੱਚ ਜਿਹੜੇ ਰਿਜ਼ਲਟ ਰਹੇ। ਤੇ ਤੁਸੀਂ ਕਿਹੜੀ ਕਿਸਮ ਲਾਈ ਹੈ, ਤੁਸੀਂ ਵੀ ਦੱਸੋ, 1886 ਲਾਈ ਹੈ ਜਾਂ 1401 ਕਿਸਮ ਲਾਈ ਹੈ? ਕਿਉਂਕਿ ਆਪਾਂ 25-26 ਜੂਨ ਦੇ ਲਗਭਗ ਇਹਦੀ ਜਿਹੜੀ ਟਰਾਂਸਪਲਾਂਟਿੰਗ ਕਰ ਦਿਆਂਗੇ।
ਅਤੇ ਜਿਹੜਾ ਪਾਣੀ ਬਈ, ਜਿੰਨਾ ਚਿਰ ਤੁਹਾਡੀ ਪਨੀਰੀ ਢੰਗੂਰ ਨਹੀਂ ਮਾਰਦੀ, ਸਵੇਰੇ ਪਾਣੀ ਲਾਉਣ ਤੋਂ ਪਾਣੀ ਲਾ ਕੇ ਇੱਕ ਵਾਰੀ ਪਾਣੀ ਨੂੰ ਕੱਢ ਦਿਓ, ਗਿੱਲਾ ਗਿੱਲਾ ਜਿਹੜੀ ਜ਼ਮੀਨ ਨੂੰ ਰੱਖ ਲਓ, ਕਿਉਂਕਿ ਦੁਪਹਿਰ ਵੇਲੇ ਜਿਹੜਾ ਢੰਗੂਰ ਮਾਰਿਆ ਹੁੰਦਾ ਉਹ ਪਾਣੀ ਨਾਲ ਉੱਬਲ ਕੇ ਖਰਾਬ ਹੋ ਜਾਂਦਾ। ਡਰਨ ਵਾਲੀ ਕੋਈ ਗੱਲ ਨਹੀਂ ਬਾਈ, ਸਵੇਰੇ ਵੀ ਛਿੱਟਾ ਦਿੱਤਾ ਫੁੱਲ ਕਾਮਯਾਬ ਹੈ। ਆਪਾਂ ਨੇ ਤਾਂ ਸਵੇਰੇ ਛਿੱਟਾ ਦਿੱਤਾ ਸੀਗਾ, ਆਪਣੀ ਤਾਂ ਜਿਹੜੀ ਚੀਜ਼ ਕਾਮਯਾਬ ਹੋ ਗਈ। ਅਤੇ ਵਿੱਚ ਕਿਸਾਨ ਭਰਾ ਸਵੇਰੇ 9-9, 10-10 ਵਜੇ ਛਿੱਟਾ ਦਿੰਦੇ ਆ ਬਾਈ, ਉਹ ਚੀਜ਼ ਜਿਹੜੀ ਫੇਲ ਦੇ ਵੱਲ ਜਾਂਦੇ ਆ। ਪਰ ਆਪਾਂ ਤਾਂ ਤੁਹਾਨੂੰ ਤਜਰਬੇ ਦੱਸਣੇ ਹੁੰਦੇ ਆ ਬਾਈ, ਆਪਾਂ ਆਹ ਤਜਰਬਾ ਅਪਣਾਇਆ, ਨਹੀਂ ਕੋਈ ਨਹੀਂ ਕਿਸੇ ਨੂੰ ਦੱਸਦਾ ਹੈਗਾ। ਅਗਲਾ ਕਹਿੰਦਾ ਬਾਈ ਯਾਰ ਹੋਣ ਦੇ ਦੁਖੀ ਜਿਵੇਂ ਹੁੰਦੇ ਆ, ਆਪਾਂ ਨੇ ਕੀ ਲੈਣਾ, ਕਿਉਂਕਿ ਆਪਣਾ ਕਮਾਈ ਤੱਕ ਮਤਲਬ ਨਹੀਂ ਹੈਗਾ, ਜ਼ਿਮੀਂਦਾਰ ਨੂੰ ਸਿਹਤ ਦੇਣ ਤੱਕ ਮਤਲਬ ਹੈ। ਵੀਡੀਓ ਕਿੱਦਾਂ ਲੱਗੀ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।